ਬਹੁਤ ਸਾਰੇ ਬੱਚੇ ਜੋ ਘਰ ਦੀਆਂ ਆਰਥਿਕ ਤੰਗੀਆਂ ਕਰਕੇ, ਫੀਸ ਨਾ ਹੋਣ ਕਰਕੇ ਕਾਲਜ ਦੀ ਪੜ੍ਹਾਈ ਨਹੀਂ ਕਰ ਪਾਉਂਦੇ, ਜੋ ਅੱਗੇ ਜਾ ਕੇ ਉਹਨਾਂ ਦੇ ਜੀਵਨ ਵਿੱਚ ਕਿਤੇ ਨਾ ਕਿਤੇ ਪਛਤਾਵੇ ਦਾ ਕਾਰਨ ਬਣਦਾ ਹੈ। ਇੱਦਾਂ ਦੇ ਬੱਚੇ ਅੱਗੇ ਆਪਣੇ ਜੀਵਨ ਵਿੱਚ ਪੜ੍ਹ ਲਿਖ ਕੇ ਕੁਝ ਨਾ ਕੁਝ ਬਣ ਸਕਣ, ਇਸੇ ਲਈ ਯੰਗ ਖਾਲਸਾ ਗਰੁੱਪ ਅਤੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਇਹਨਾਂ ਬੱਚਿਆਂ ਦੀ ਫੀਸ ਦੀ ਸੇਵਾ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਮੁਕੇਰੀਆਂ ਦੀ ਰਹਿਣ ਵਾਲੀ ਲੋੜਵੰਦ ਪਰਿਵਾਰ ਦੀ ਧੀ ਜੋ ਬੀ ਏ ਲਾਸਟ ਈਅਰ ਦੀ ਪੜ੍ਹਾਈ ਕਰ ਰਹੀ ਸੀ, ਉਹਦੇ ਬੀ ਏ ਲਾਸਟ ਈਅਰ ਦੀ ਸਾਢੇ ਦਸ ਹਜ਼ਾਰ ਫੀਸ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਯੰਗ ਖਾਲਸਾ ਗਰੁੱਪ ਵੱਲੋਂ ਜਮ੍ਹਾਂ ਕਰਵਾਈ ਗਈ। ਜਿਨ੍ਹਾਂ ਵੀਰਾਂ ਭੈਣਾਂ ਨੇ ਇਸ ਸੇਵਾ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਆਪ ਸਭ ਸੰਗਤਾਂ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਾ ਤਾਂ ਜੋ ਇੱਦਾਂ ਹੀ ਲੋੜਵੰਦ ਪਰਿਵਾਰਾਂ ਦੀ ਮਦਦ ਹੁੰਦੀ ਰਹੇ। ਕਮੈਂਟਸ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ ਜੀ।